ਉੰਤੂ ਮੇਂ ਪੰਜਾਬ ਇੱਕ ਡਰੱਗ ਫਰੀ ਸਟੇਟ ਔਰ 2027 ਚ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਵੀ ਆਉਣੀ ਨੋਟ ਕਰਦੇ ਅਸੀਂ ਐਲਸੀ 13 ਸੀਟਾਂ ਦੇ ਇਲੈਕਸ਼ਨ ਲੱਗੇ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਨਹੀਂ ਰਹੇ ਖੜੇ ਹੋ ਚੁੱਕੇ ਲੋਕ ਸਾਨੂੰ ਸਪੋਰਟ ਕਰ ਰਹੇ ਲੋਗਾਂ ਦੀਆਂ ਉਮੀਦਾਂ ਸਾਡੇ ਤੇ ਹੈਗੀਆਂ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਪਾਸ਼ਪਾ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਨੇ ਹਲਕਾ ਮਲੋਟ ਤੇ ਵੀ ਜੋਰਾ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਇਸ ਦੌਰਾਨ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਪਾਜਪਾ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਦਾਅਵਾ ਕੀਤਾ ਹੈ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣਨੀ ਤੈ। ਦੇਖੋ ਜੀ ਮੈਂ ਇੰਨਾ ਜ਼ਬਰਦਸਤ ਰਿਸਪੌਂਸ ਹੈ ਕਿ ਲੋਕ ਜਿਸ ਤਰ੍ਹਾਂ ਹੜ ਆਇਆ ਹੁੰਦਾ ਨਾ ਉਵੇਂ ਲੋਕ ਆ ਕੇ ਆਪਣੀ ਗੱਲ ਕਰਦੇ ਨੇ ਆ ਕੇ ਅਸ਼ੂਰ ਕਰਦੇ ਨੇ ਕਿ ਜੇ ਅਸੀਂ ਵੋਟ ਹੈ ਕਿ ਤੁਹਾਨੂੰ ਪਾਉਣੀ ਹੈ। ਅਸੀਂ ਬਾਕੀ ਪਾਰਟੀਆਂ ਤੋਂ ਤੰਗ ਆ ਚੁੱਕੇ ਹਾਂ। ਔਰ ਲੋਕਾਂ ਚ ਬੜਾ ਉੱਚਾ ਹੈ ਬੜਾ ਅੱਛਾ ਰਿਸਪੌਂਸ ਹੈ ਕਾਦੀਦਾਲ ਨੇ ਆਪਣੇ ਜੋ ਮੈਨੀਫੈਸਟੋ ਜਾਰੀ ਕੀਤਾ ਹੈ ਕਹਿੰਦੇ ਸੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਾਂਗੇ ਬੇਸ਼ੱਕ ਜਿਹੜਾ ਪਹਿਲਾਂ ਲੰਮਾ ਸਵਾਰਾ ਅੰਜ ਕੀਤਾ ਸੀ ਕਿ ਕਿਹੜੇ ਕਿਹੜੇ ਹਿੱਤਾ ਜਗੇ ਕੇਜਰੀਵਾਲ ਵੀ ਕਿਸਾਨਾਂ ਦੇ ਹਿੱਤ ਵਿੱਚ ਗੱਲ ਕਰ ਗਿਆ ਉਹੋ ਜੀ ਗੱਲ ਕਾਦੀਦਾਲ ਵਾਲੇ ਕਰ ਲੰਗੇ ਹਿੱਤਾਂ ਦੀ ਗੱਲ ਤਾਂ ਜਦੋਂ ਕਰਨੀ ਹੈਗੀ ਹੈ ਜਾਂ ਜੋ ਕਰ ਰਹੇ ਹੈਗੇ ਆ ਉਹ ਤਾਂ ਮੋਦੀ ਸਰਕਾਰ ਕਰ ਰਹੀ ਹੈ ਅਸੀਂ ਐਮਐਸਪੀ ਤੇ ਮਾਲ ਚੱਕ ਰਹੇ ਹੈਗੇ ਆ ਅਸੀਂ ਉਹਨਾਂ ਨੇ ਸਬਸਿਡੀਆਂ ਸਬਸਿਡੀਆਂ ਦੇ ਰਹੇ ਹੈਗੇ ਆ ਅਸੀਂ ਉਹਨਾਂ ਦੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਾ ਰਹੇ ਹੈਗੇ ਆ ਅਸੀਂ ਹੋਰ ਜਿਹੜੀਆਂ ਸਹੂਲਤਾਂ ਹੈਗੀਆਂ ਨੇ ਨਵੇਂ ਡਾਇਵਰਸੀਫਿਕੇਸ਼ਨ ਦੇ ਜਿਹੜੇ ਪ੍ਰੋਗਰਾਮ ਨੇ ਅਸੀਂ ਉਹ ਦੇ ਰਹੇ ਆ ਅਕਾਲੀ ਦਾਲ ਨੇ ਕੀ ਕਰਨਾ ਪਹਿਲਾਂ ਮੈਨੂੰ ਦੱਸੋ ਜੀ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਵਿਰੋਧ ਬੀਜਪੀ ਦਾ ਹੋ ਰਿਹਾ ਹੈ ਟੀਮ ਨੂੰ ਲੱਗਦਾ ਉਹ ਹੋ ਰਿਹਾ ਹੈ ਜਿੱਥੇ ਤੁਸੀਂ ਇਹ ਦੱਸਦੇ ਹੋ ਕਿ ਇਲੈਕਸ਼ਨ ਵਿੱਚ ਪ੍ਰੋਬਲਮਸ ਆ ਰਹੀਆਂ ਨੇ ਇਸ ਸਟੇਟ ਦੇ ਤੁਹਾਨੂੰ ਸਾਰਿਆਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ ਮੈਂ ਹੁਣੇ ਆ ਮੀਟਿੰਗਾਂ ਕਰਕੇ ਆਇਆ ਪੰਜ ਮੀਟਿੰਗਸ ਕੀਤੀਆਂ ਨੇ ਮੇਰੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਮੈਂ ਮੈਂ ਹਾਂ ਜੀ ਜਿਸ ਤਰ੍ਹਾਂ ਲੋਕ ਹੈ ਪਹਿਲੀ ਗੱਲ ਦੇਖੋ ਇਹ মিডিਆ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਦਾ ਇਹ ਵਰਡ ਵਿਰੋਧ ਦਾ ਨਾ ਤੁਸੀਂ ਇਹ ਗੱਲ ਕਹੋਗੇ ਜਿਹੜੀ ਉਹ ਰਿਪਰੈਜੈਂਟੇਸ਼ਨ ਦੇ ਰਹੇ ਨੇ ਜਾਂ ਆਪਣੀ ਪ੍ਰੈਜੈਂਟੇਸ਼ਨ ਦੇ ਰਹੇ ਨੇ ਦੈਟ ਇਜ਼ देयर ਵੇ ਆਫ ਡੂਇੰਗ ਇਟ ਜੀ ਮੇਰੀ ਗੱਲ ਸੁਣੋ ਦੇਖੋ ਵਿਰੋਧ ਤਾਂ ਅਸੀਂ ਇੱਕ ਦੂਜੇ ਪਾਰਟੀਆਂ ਦਾ ਕਰੀ ਜਾ ਰਹੇ ਹਾਂ ਕਾਂਗਰਸ ਸਾਡਾ ਕਰ ਰਹੀ ਅਸੀਂ ਉਹਨਾਂ ਦਾ ਕਰਦੇ ਹਾਂ ਬਟ ਵੀ ਆਰ ਡੂਇੰਗ ਇਟ ਬਾਈ ਕੰਟੈਸਟਿੰਗ ਇਲੈਕਸ਼ਨ ਅਸੀਂ ਬਾਈ ਵੋਟ ਕਰ ਰਹੇ ਹਾਂ ਜੀ ਇੱਕ ਕਿਸਾਨ ਇਲੈਕਸ਼ਨ ਨਹੀਂ ਲੜ ਰਹੇ ਜਿਆਦਾ ਇਲੈਕਸ਼ਨ ਲੜ ਲੈਣ ਜੀ ਤੇ ਇਹਨਾਂ ਦਾ ਜਿਹੜਾ ਸੜਕਾਂ ਦੇ ਲੇਕਿਨ ਅਫਸੋਸ ਦੀ ਗੱਲ ਇਹ ਹੈਗੀ ਹੈ ਵੀ ਇਹ ਸਾਰੇ ਜਿਹੜੇ ਨੇ ਇਹ ਵਿੱਚ ਕੁਝ ਇਹ ਅਨਸ਼ੋਅ ਨੇ ਜਿਹੜੇ ਅਨਸ਼ੋਅ ਨੇ ਜਿਹੜੇ ਸਪੌਂਸਰਡ ਵੀ ਨੇ ਜੀ ਦੇਖੋ ਸਾਡਾ ਕੇ ਵਿਰੋਧ ਕਰ ਰਹੇ ਨੇ ਵਿਰੋਧ ਆਮ ਆਦਮੀ ਪਾਰਟੀ ਦਾ ਕਰਨ ਜਿਨ੍ਹਾਂ ਨੇ ਇਹਨਾਂ ਨੂੰ ਵਾਅਦਾ ਕੀਤਾ ਵੀ ਅਸੀਂ ਹਰ ਕ੍ਰੌਪ ਤੇ ਤੁਹਾਨੂੰ ਐਮਐਸਪੀ ਦੇਵਾਂਗੇ ਉਹਨਾਂ ਦਾ ਵਿਰੋਧ ਤਾਂ ਕਰ ਨਹੀਂ ਰਹੇ ਇਥੋਂ ਸ਼ੱਕ ਨਹੀਂ ਹੁੰਦਾ ਕਾ ਦੂਜਾ ਹੈਗਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕਜੁੱਟ ਹੋ ਗਈਆਂ ਦਿੱਲੀ 'ਚ ਤੇ ਹਰਿਆਣੇ 'ਚ ਤੇ ਪੰਜਾਬ 'ਚ ਉਹਨਾਂ ਦੀ ਆਪੋਜੀਸ਼ਨ ਹੈ ਤੇ ਪੰਜਾਬ ਚ ਕਹਿੰਦੇ ਵੀ ਉਸੇ ਨੂੰ ਅਸੀਂ ਗੋਲੀ ਮਾਰ ਦਿਆਂ ਜਿਹੜਾ ਵਰਕਰ ਉਥੇ ਆਉਂਦਾ ਉਹ ਉਥੇ ਇਹਨਾਂ ਦੇ ਹੱਕ ਚ ਬੋਲਦਾ ਪੰਜਾਬ ਚ ਆ ਕੇ ਇੱਕ ਦੂਜੇ ਦੇ ਅਗੇਂਸਟ ਬੋਲਦੇ ਤੁਸੀਂ ਲੋਕਾਂ ਚ ਕੀ ਮੁੱਦਾ ਲੈ ਕੇ ਜਾ ਰਹੇ ਹੋ ਕਿਸ ਕਿਸ ਮੁੱਦੇ ਦੇ ਦੇ ਸਾਡਾ ਤਾਂ ਮੁੱਦਾ ਬੜਾ ਕਲੀਅਰ ਹੈ ਵੀ ਵਾਂਟ ਟੂ ਬ੍ਰਿੰਗ ਪੰਜਾਬ ਫਰਮ 17th ਪੋਜੀਸ਼ਨ ਟੂ ਫਰਸਟ ਪੋਜੀਸ਼ਨ ਅਸੀਂ ਪੰਜਾਬ ਦੀ ਇਕਨੋਮੀ ਅਸੀਂ ਪੰਜਾਬ ਦੇ ਜਿਹੜੇ ਵਿੱਚ ਵੀ ਵਾਂਟ ਟੂ ਮੇਕ ਪੰਜਾਬ ਏ ਡਰੱਗ ਫਰੀ ਸਟੇਟ ਔਰ 2027 ਚ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਦੀ ਹੋਂਦ ਨੋਟ ਕਰ ਲੋ ਜੀ ਹਰ ਹਾਲਤ ਚ ਹੈਗੇ ਯੂ ਵਿਲ ਸੀ ਦੀ ਅਸਟਾਨਿਸ਼ਿੰਗ ਐਂਡ ਸੁਪਰ ਰਿਜ਼ਲਟਸ ਕਿ ਭਾਰਤੀ ਜਨਤਾ ਪਾਰਟੀ ਪਹਿਲੀ ਦਫਾ 13 ਸੀਟਾਂ ਦੇ ਮਾਲ ਵਿੱਚ ਤੱਕ ਦੀ ਇਲੈਕਸ਼ਨ ਲੜੀ ਨਹੀਂ ਹਮ ਕਰੈਕਟ ਅਸੀਂ ਹਰ ਕੀ 13 ਸੀਟਾਂ ਦੇ ਇਲੈਕਸ਼ਨ ਲੜ ਰਹੇ ਹਾਂ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਨਹੀਂ ਰਹੇ ਖੜੇ ਹੋ ਚੁੱਕੇ ਹਾਂ ਲੋਕ ਸਾਨੂੰ ਸਪੋਰਟ ਕਰ ਰਹੇ ਨੇ ਲੋਕਾਂ ਦੀਆਂ ਉਮੀਦਾਂ ਸਾਡੇ ਤੇ ਹੈਗੀਆਂ ਅਸੀਂ ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਾਂਗੇ ਕਿਉਂਕਿ ਫੋਰਚੂਨੇਟਲੀ ਵੀ ਹੈਵ ਸੱਚ ਐ ਡਾਇਨਾਮਿਕ ਪਰਸਨੈਲਿਟੀ ਆਫ आवर ਪ੍ਰਾਈਮ ਮਿਨਿਸਟਰ ਔਰ ਉਹਨਾਂ ਦੀ ਨੀਤੀ ਔਰ ਨiyet ਨੀਤੀਆਂ ਔਰ ਨiyet ਕੋਈ ਫਰਕ ਨਹੀਂ ਹੈ ਸੋ ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਅਨਪਲੋਇਮੈਂਟ ਹੈ ਅਸੀਂ ਉਹਦੀ ਗੱਲ ਵੀ ਕਰ ਰਹੇ ਹਾਂ ਪੰਜਾਬ ਦੇ ਵਿੱਚ ਬਾਰਡਰ ਬੈਲਟ ਤੇ ਅਸੀਂ ਇਹ ਬਾਰਡਰ ਲੋਕ ਸਭਾ ਹੈਗੀ ਹੈ ਅਸੀਂ ਇਹਦੇ ਤੇ ਸਪੈਸ਼ਲ ਪੈਕੇਜ ਉਹਨਾਂ ਕੋਲੋਂ ਪ੍ਰਧਾਨ ਮੰਤਰੀ ਜੀ ਨਾਲ ਮੇਰੀ ਗੱਲ ਹੋਈ ਸੀਗੀ and we are going to get the special package for the uh, border area from patan ko to abot to ye chizaan jehdiyan ne industrialization karange pher mera jehda apna mission hai ki assi 5 saal de vich 1 lakh job create karange jehdi pakistan aur india de vichade jehdi taaron paar zameen hai jehde te sade cultivators baithe ne chahe ho kise community de zyada raisik community de ne ਅਸੀਂ ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਹਕੂਕ ਉਹਨਾਂ ਨੂੰ ਦਿਲਾਵਾਂਗੇ ਜੀ ਅਸੀਂ ਜਿਸ ਤਰ੍ਹਾਂ ਕਿ ਮੈਡੀਕਲ ਕਾਲਜ ਇਸ ਏਰੀਆ ਚ ਕਿਤੇ ਨਹੀਂ ਹੈਗਾਗਾ ਵੀ ਵਿਲ ਗੈਟ ਅ ਮੈਡੀਕਲ ਕਾਲਜ ਸੋ ਇਸ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ ਅਸੀਂ ਬਹੁਤ ਸਾਰੇ ਕਰਾਂਗੇ ਗਰੀਬਾਂ ਦੇ ਜਿਹੜੇ ਇਹਨਾਂ ਨੇ ਕਈ ਬੰਦਿਆਂ ਦੇ ਕਾਰਡ ਨਹੀਂ ਬਣਨੇ ਦਿੱਤੇ ਕਈਆਂ ਬੰਦਿਆਂ ਦੇ ਮਕਾਨ ਨਹੀਂ ਬਣਨ ਦਿੱਤੇ ਸੋ ਉਹ ਜਿਹੜੀਆਂ ਚੀਜ਼ਾਂ ਨੇ ਅਸੀਂ ਡਰਿੰਕਿੰਗ ਵਾਟਰ ਅਨਦਰ ਬਿਗ ਇਸ਼ੂ ਇਨ ਦਿਸ ਏਰੀਆ ਬੱਲੂ ਆਣਾ ਬੋਰ ਫਾਜ਼ਿਲ ਕਾ ਈਵਨ ਮੇਬੀ ਇਨ ਮਲੋਟ ਸੋ ਡਰਿੰਕਿੰਗ ਵਾਟਰ ਦੀ ਜਿਹੜੀ ਹੈ ਅਸੀਂ ਵਰਲਡ ਬੈਂਕ ਦੇ ਨਾਲ ਟੈਕਨੀਕਲ ਟੀਮ ਦੇ ਨਾਲ ਜਿਹੜਾ ਪ੍ਰੋਜੈਕਟ ਲੈ ਕੇ ਵਰਲਡ ਬੈਂਕ ਤੋਂ ਆਵਾਂ ਕਿਉਂਕਿ ਮੈਂ ਗੁਰੂ ਹਰ ਸਾਇਚ ਸਵਾ 300 ਕਰੋੜ ਰੁਪਏ ਦਾ ਡਰਿੰਕਿੰਗ ਵਾਟਰ ਦਾ ਪ੍ਰੋਜੈਕਟ ਕੀਤਾ ਵਿਚ ਇਸ ਗੋਇੰਗ ਟੂ ਮੇਕ ਕੰਫਰਟੇਬਲ 90 ਪਿੰਡਾਂ ਚ ਪਾਣੀ ਪੀਣ ਵਾਲਾ ਜਿਹੜਾ ਹੈਗਾ ਉਹ ਆਉਣ ਵਾਲੇ 6 ਮਹੀਨਿਆਂ ਚ ਉਹ ਪ੍ਰੋਜੈਕਟ ਤਿਆਰ ਹੋ ਜਾਏਗਾ ਕਿਉਂਕਿ ਉਹ ਸੈਂਕਸ਼ਨ ਅਸੀਂ ਕੀਤਾ ਸੀ ਫਿਰ ਇਹਨਾਂ ਨੇ ਰੋਕਤਾ ਆਮ ਆਦਮੀ ਪਾਰਟੀ ਨੇ ਦੁਬਾਰਾ ਫਿਰ ਸ਼ੁਰੂ ਕਰਵਾਇਆ ਉਸ ਪੈਟਰਨ ਤੇ ਹੀ ਅਸੀਂ ਡਰਿੰਕਿੰਗ ਵਾਟਰ ਵੀ ਜਿਹੜਾ ਹੈਗਾ ਉਹ ਵਨ ਸਪਲਾਈ ਦਿੱਲੀ ਵਿੱਚ ਸਵਾਤੀ ਮਾਲੀਵਾਲ ਵਾਲੇ ਜਿਹੜਾ ਜੋ ਦੋਸ਼ ਲਾਇਆ ਗਿਆ ਹੈਗਾ ਮਾਰਕਟ ਦਾ ਲੈ ਕੇ ਉਸ ਨੂੰ ਅਰੈਸਟ ਵੀ ਕਰਨਾ ਹੈਗਾ ਕਿਸ ਤਰ੍ਹਾਂ ਦੇ ਕੋ ਗੱਲ ਇਹ ਹੈਗੀ ਹੈ ਕਿ ਇਹ ਉਹਨਾਂ ਦੇ ਇੰਟਰਨਲ ਮੈਟਰ ਨੇ ਉਹਨੂੰ ਚੀਫ ਮਿਨਿਸਟਰੀ ਤੇ ਉਹ ਕਹਿ ਰਹੀ ਹੈ ਕਿ ਮੈਨੂੰ ਚੀਫ ਮਿਨਿਸਟਰੀ ਦੇ ਬੰਦਿਆਂ ਨੇ ਕੁੱਟਿਆ ਉਹਦੀ ਇਨਵੈਸਟੀਗੇਸ਼ਨ ਹੋਣ ਦੇ ਉਦੋਂ ਦੇਖੋ ਕੀ ਹਾਲਾਤ ਹੁੰਦੇ ਨੇ ਉਹਦਾ ਪੰਜਾਬ ਪੋਲਿਟਿਕਸ ਦੇ ਨਾਲ ਉਹਦਾ ਕੋਈ ਤੁਸੀਂ ਵੀ ਦੇਖਦੇ ਹੋ ਮੁਕਾਬਲਾ ਕਿਵੇਂ ਦੇਖ ਰਹੇ ਹੋ ਵੀ ਜਿਹੜੀ ਜਿਵੇਂ ਕੋਬਾਇਆ ਸਾਹਿਬ ਯਾਦਵ ਵੱਲੋਂ ਦਾਅਵੇ ਕਰਦੇ ਨੇ ਇਹਨਾਂ ਬਰਾਦਰੀ ਇਹ ਹੈ ਜਾਂ ਜਿਹੜੇ ਬੋਬੀ ਮਾਨ ਦਾਅਵੇ ਕਰ ਰਹੇ ਆ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ ਮੈਨੂੰ ਗੱਲ ਦੱਸੋ ਇਹਨਾਂ ਦੇ ਇਹ ਫੋਕੇ ਦਾਅਵੇ ਦੇ ਕੁਝ ਹੁੰਦਾ ਹੈ ਇਹ ਬਰਾਦਰੀ ਸ਼ੇਰ ਸਿੰਘ ਦੀ ਬਰਾਦਰੀ 2019 ਚ ਨਹੀਂ ਸੀ ਜਦੋਂ ਪੌਣੇ 2 ਲੱਖ ਵੋਟ ਤੇ ਆ ਰਹੇ ਉਹਦੇ ਦੀ ਬਰਾਦਰੀ ਕਿੱਥੇ ਗਈ ਸੀ ਉਹ ਤਾਂ ਕਹਿੰਦੇ ਉਸ ਨਰਨਾਣਾ ਸੋਡਿਆ ਦੇ ਵੱਲੇ ਆਪਣਾ ਜੱਕਰ ਥਾਂ ਮੇਰਾ ਤਾਂ ਰਾਤ ਆ ਠੀਕ ਹੈ ਕਿ ਨਹੀਂ ਤਾਂ ਫਿਰ ਹੁਣ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਹੁਣ ਵੀ ਹਰਾ ਸਕਦੇ ਨਹੀਂ ਤਾਂ ਫਿਰ ਅਸੀਂ ਅਸੀਂ ਹੁਣ ਵੀ ਜੇ ਅਸੀਂ ਉਹ ਅਸੀਂ ਜੇ ਉਹ ਕਹਿੰਦਾ ਵੀ ਅਸੀਂ ਪਾਰਟੀ 'ਚ ਰਹਿ ਕੇ ਉਹਨੂੰ ਹਰਾਤਾ ਹੁਣ ਤਾਂ ਅਸੀਂ ਆਪੋਜੀਸ਼ਨ 'ਚ ਰਹਿ ਕੇ ਉਹਨੂੰ ਹਰਾਵਾਂਗੇ ਉਹ ਆਪ ਦੀ ਹਾਰ ਆਪ ਹੀ ਮੰਨ ਗਿਆ 197 ਤੁਸੀਂ ਕਹਿੰਦੇ ਹੋ ਵੀ ਅਸੀਂ ਬਾਰਡਰ ਸਟੇਟ 'ਚ ਲੈ ਕੇ ਆਵਾਂਗੇ ਕੋਈ ਸੈਂਟਰ ਸਰਕਾਰ ਦੀਆਂ ਕੁਸ਼ਲ 10 ਸਾਲ ਉਹ ਸਰਕਾਰ ਕੋਈ ਹੁਣ ਤਾਂ ਕਾਇ ਨਹੀਂ ਚਾਹੀਦੀ ਅਸੀਂ ਦੋ ਸਾਲ ਤੁਹਾਨੂੰ ਹੀ ਹੋਗੇ ਨਹੀਂ ਨਹੀਂ ਦੇਖੋ ਗੱਲ ਕੀ ਹੁੰਦੀ ਹੈ ਪਰ प्रेजेंटेशन मेक्स अ लॉट ऑफ डिफरेंस ਜੇ 1 ਮਿੰਟ 2 ਸਾਲ ਮੈਂ ਪਾਰਲੀਮੈਂਟਸ ਦਾ ਨੀਣਾ ਰਿਹਾ ਜੀ ਇਹ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਡਿਬੇਟ ਹੁੰਦੀ ਹੈ ਪਾਰਲੀਮੈਂਟ ਚ ਲਾ ਕ੍ਰੀਟ ਜਿਹੜਾ ਸਪੈਸ਼ਲ ਪੈਕੇजेस ਹੈ ਇਹ ਸੈਂਟਰਲ ਗਵਰਨਮੈਂਟ ਉੱਥੇ ਦਿੰਦੀ ਹੈ ਜਿੱਥੇ ਦੀ ਲੋਕ ਆਪਣਾ ਕੇਸ ਜਸਟੀਫਾਈ ਕਰਦੇ ਹੁਣ ਕੋਈ ਉਥੇ ਬਾਰਡਰ ਏਰੀਆ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਸੀਗਾ ਪੰਜਾਬ ਦਾ ਐਮਪੀ ਜਿਹੜਾ ਨਾ ਲੁਧਿਆਣੇ ਦਾ ਐਮਪੀ ਸਾਡੇ ਕੋਲ ਸੀਗਾ ਨਾ ਕੋਈ ਹੋਰ ਐਮਪੀ ਸੀਗਾ ਸਾਡੇ ਕੋਲ ਐਮਪੀ ਮਾਲਵੇ ਦਾ ਕੋਈ ਐਮਪੀ ਹੈ ਹੁਣ ਅਸੀਂ ਕੀ ਲੜ ਰਹੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਪ੍ਰੋਜੈਕਟ ਆਉਂਦੇ ਨੇ ਤੇ ਕਿਵੇਂ ਕੰਮ ਹੁੰਦੇ ਨੇ देयर इज ਸਮ ਵੇਜ਼ ਐਂਡ ਮੀਨਸ ਆਫ ਡੂਇੰਗ ਇਟ ਇੱਕ ਤੁਸੀਂ ਦਾਵਾ ਕੀਤਾ ਵੀ 2022 ਦੀ ਇਹ ਸਰਕਾਰ ਨਾ ਆ ਗਿਆ ਤੇ ਹੁਣ ਇਸ ਵਾਰੀ ਕੁਝ ਸੀਟਾਂ ਜਿੱਤਣ ਵਾਸਤੇ ਲੜ ਰਹੇ ਹੋ ਕਿ ਵੋਟ ਗੈਨ ਕਰਨ ਵਾਸਤੇ ਨਹੀਂ ਦੇਖੋ ਵੋਟ ਬੈਂਕ ਤੇ ਸਾਡਾ ਵੱਧ ਚੁੱਕਾ ਹੈ ਜੇ ਵੋਟ ਮੈਨਗੇਰ ਤੁਸੀਂ ਮੇਰੇ ਨਾਲ ਚੱਲਣਾ ਜਿੰਨਾ ਹੰਗਾਰਾ ਮਿਲਿਆ ਹੈਗਾ ਤੁਸੀਂ ਦੇਖ ਕੇ ਰਹਿਣੋਗੇ ਜੀ ਵੀ ਇਹ ਇਹ ਲੋਕ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਰਹੇ ਨੇ ਇਹ ਐਕਚੁਅਲੀ ਲੋਕਾਂ ਦਾ ਪ੍ਰੋਪਗੈਂਡਾ ਵੀ ਭਾਰਤੀ ਜਨਤਾ ਪਾਰਟੀ ਪਤਾ ਨਹੀਂ ਕੋਈ ਐਸੀ ਅਛੂਤ ਬਿਮਾਰੀ ਹੈ ਵੀ ਇਹਨੂੰ ਟੱਚ ਕਰਾਂਗੇ ਤਾਂ ਪਤਾ ਨਹੀਂ ਖਸਮ ਹੋ ਜਾਣਗੇ ਭਾਰਤੀ ਜਨਤਾ ਪਾਰਟੀ ਇਜ਼ ਅ ਪਾਰਟੀ ਜਿਹੜੀ ਪਰਫਾਰਮ ਕਰਦੀ ਏ ਇੰਪਲੀਮੈਂਟੇਸ਼ਨ ਕਰਦੀ ਏ ਪਾਲਿਸੀਜ਼ ਬਣਾਉਂਦੀ ਏ ਤੇ ਜਿਹੜੀਆਂ ਪਾਲਿਸੀਜ਼ ਬਣੀਆਂ ਨੇ ਅੱਜ ਮੈਂ ਬਾਰਡਰ ਤੇ ਗਿਆ ਸੀ ਜਲਾਲਾਬਾਦ ਤੇ ਉੱਥੇ ਰਾਏ ਸਿੰਘ ਬਰਾਦਰੀ ਦੀ ਇੱਕ ਲੇਡੀ ਤੇ ਹੋਰ ਦੋ ਚਾਰ ਇਕੱਠੇ ਹੋ ਕੇ ਮੇਰੇ ਕੋਲ ਆ ਗਏ ਮੈਨੂੰ ਕਹਿੰਦੇ ਜੀ ਐਲਕੀ ਦਾ ਵੋਟ ਅਸੀਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਪਹਿਲਾਂ ਹੀ ਮੰਡ ਬਣਾਇਆ ਵੀ ਮੋਦੀ ਜੀ ਨੂੰ ਵੋਟ ਪਾਉਣੀ ਮੈਂ ਕਿਹਾ ਵੀ ਬੜੀ ਚੰਗੀ ਗੱਲ ਏ ਮੈਂ ਕਿਹਾ ਤੁਹਾਨੂੰ ਉਹਨਾਂ ਦੀਆਂ ਸਕੀਮਾਂ ਚੰਗੀਆਂ ਲੱਗੀਆਂ ਕਹਿੰਦੇ ਜੀ ਸਕੀਮਾਂ ਨੂੰ ਤਾਂ ਛੱਡੋ ਅਸੀਂ ਤਾਂ ਆਰਾਮ ਨਾਲ ਸੌਂਨੇ ਆ ਅਸੀਂ ਉਹ ਬਾਰਡਰ ਦੇ ਉੱਤੇ ਨੇ ਜਿੱਥੇ ਕੰਡਿਆਂ ਦੀ ਤਾਰ ਲੱਗੀ ਕੰਡੇ ਵਾਲੀ ਤਾਰ ਲੱਗੀ ਕਹਿੰਦੇ ਜੀ ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ ਪਹਿਲਾਂ ਤਾਂ ਅਸੀਂ ਕੱਚੇ ਮਕਾਨ ਸੀ ਕਿ ਸਾਨੂੰ ਡਰ ਸੀਗਾ ਵੀ ਬੰਬ ਬੰਬ ਫਟਦੇ ਨੇ ਪਤਾ ਨਹੀਂ ਕਿਹੜੇ ਵੇਲੇ ਭਜਣਾ ਪੈ ਜਾਏ ਕਾਹਨੂੰ ਇੱਥੇ ਪੈਸਾ ਲਾਉਣਾ ਕਹਿੰਦਾ ਹੁਣ ਅਸੀਂ ਏਅਰ ਕੰਡੀਸ਼ਨ ਲਾ ਕੇ ਆਰਾਮ ਨਾਲ ਸੌਂਦੇ ਹਾਂ ਸਾਨੂੰ ਪਤਾ ਵੀ ਮੋਦੀ ਨੇ ਇਧਰਲੇ ਪਾਸੇ ਹਮਲਾ ਹੀ ਨਹੀਂ ਹੋਣ ਦੇਣਾਗਾ ਇਟਸ ਇਟ ਕੌਨਫੀਡੈਂਸ ਲੋਗਾਂ ਨੂੰ ਕੌਨਫੀਡੈਂਸ ਹੈ ਟਰਸਟ ਹੈ ਔਰ ਹੈ ਵੀ ਫੈਕਟ ਹੈ ਕਿ ਤੁਸੀਂ ਦੱਸੋ 10 ਸਾਲ ਦੇ ਵਿੱਚ ਔਰ ਉਸ ਤੋਂ ਪਹਿਲਾਂ ਤੁਸੀਂ ਦੇਖ ਲਓ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ ਬਦਸਾਲ ਤੇ ਬਾਰਡਰ ਤੇ ਤਾਂ ਅਸੀਂ ਕੁਛ ਕਰਨ ਨਹੀਂ ਦੁੱਤੇਗੇ ਠੀਕ ਹੈ ਓਕੇ ਦੁੱਕੇ ਰੌਲੇ ਤਾਂ ਹੁੰਦੇ ਹੀ ਨੇ ਜਦੋਂ ਗਵਾਂਡ ਦੇ ਵਿੱਚ ਹੁੰਦਾ ਬੰਦਾ ਲੇਕਿਨ ਦੇ ਟੂਡੇ ਡੇਰ ਨਾਟ ਅਟੈਕ ਇੰਡੀਆ ਉਹਨਾਂ ਨੂੰ ਪਤਾ ਵੀ ਤਮਾਸ਼ਾ ਹੋ ਜਾਏਗਾ